ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਤੁਹਾਡੀ ਸੇਵਾ ਦੇ ਵਿੱਚ ਜਤਿੰਦਰ ਪੰਨੂ, ਤੁਹਾਡਾ ਆਪਣਾ, ਤੇ ਪ੍ਰੋਗਰਾਮ ਵੀ ਤੁਹਾਡਾ ਆਪਣਾ Prime Discussion with Jatinder Pannu. ਪਰ ਇਸ ਪ੍ਰੋਗਰਾਮ ਦੇ ਵਿੱਚ ਮੈਂ ਵਿਦ ਜਤਿੰਦਰ ਪੰਨੂ ਨਹੀਂ, ਇਕੱਲਾ ਤੁਹਾਡੇ ਸਾਹਮਣੇ ਬੈਠਾ। ਪ੍ਰੋਗਰਾਮ ਦੀ ਤਬਦੀਲੀ ਨਹੀਂ, ਇਹ ਇੱਕ ਮਜਬੂਰੀ ਹੈ ਜਿਹੜੀ ਕੁਦਰਤ ਨੇ ਸਾਡੇ ਸਾਰਿਆਂ ਦੇ ਸਿਰ ਪਾ ਦਿੱਤੀ ਹੈ। ਸਾਡੇ ਕੋਲ ਜਿੰਨੇ ਕੁ ਐਂਕਰ ਨੇ, ਜਿੰਨੇ ਕੁ ਕੈਮਰਾਮੈਨ ਨੇ, ਉਹ ਸਾਰੀਆਂ ਦੀਆਂ ਸਾਰੀਆਂ ਟੀਮਾਂ ਹੜ੍ਹ ਪੀੜਤਾਂ ਦਾ ਹਾਲ ਜਾਣਨ ਵਾਸਤੇ, ਉਹਨਾਂ ਦੀ ਸਥਿਤੀ ਸਾਡੇ ਲੋਕਾਂ ਤੱਕ ਪਹੁੰਚਾਉਣ ਵਾਸਤੇ ਗਈਆਂ ਹੋਈਆਂ ਨੇ। ਸਾਡੇ ਪ੍ਰਾਈਮ ਏਸ਼ੀਆ ਦੇ ਸੀਈਓ ਅਮਨ ਖਟਕੜ, ਉਹ ਵੀ ਇੱਥੇ ਕੈਨੇਡਾ ਤੋਂ ਉਹਨਾਂ ਦੇ ਨਾਲ ਹੀ ਆਏ ਨੇ। ਗੁਰਪ੍ਰੀਤ ਸੰਧਾਂਵਾਲੀਆ, ਉਹ ਵੀ ਕਿਸੇ ਥਾਂ ਦੇ ਉੱਤੇ ਅੱਜ ਹੀ ਅੱਡ ਅੱਡ ਤਿੰਨ ਥਾਵਾਂ ਤੋਂ, ਕਪੂਰਥਲੇ ਜ਼ਿਲ੍ਹੇ ਚੋਂ, ਅੰਮ੍ਰਿਤਸਰ ਜ਼ਿਲ੍ਹੇ ਚੋਂ, ਫਿਰ ਬਟਾਲੇ ਤੋਂ ਅੱਗੇ ਲੰਘ ਕੇ ਤਿੰਨਾਂ ਚੌਂ ਥਾਵਾਂ ਤੋਂ ਉਹਨਾਂ ਨੇ ਸਾਡੇ ਨਾਲ ਫੋਨ 'ਤੇ ਗੱਲਾਂ ਕੀਤੀਆਂ ਕਿ ਕਿੱਥੇ ਕਿੱਥੇ ਕੀ ਕੁਝ ਵਹਿੰਦੇ ਪਏ ਆ, ਕਿਹੜੇ ਪ੍ਰਬੰਧ ਨੇ। ਉਹ ਪ੍ਰਸ਼ਾਸਨ ਨਾਲ ਵੀ ਗੱਲ ਕਰਦੇ ਆ, ਉਹ ਟੀਮਾਂ ਦੀ ਅਗਵਾਈ ਵੀ ਕਰ ਰਹੇ। ਮੈਂ ਕਿਉਂਕਿ ਇੱਥੇ ਮੇਨ ਕੰਟਰੋਲ ਰੂਮ ਵਿੱਚ ਟੀਮ ਦੇ ਨਾਲ ਬੈਠਾ, ਇੱਥੋਂ ਜਿੱਥੋਂ ਟਰਾਂਸਮਿਸ਼ਨ ਹੁੰਦਾ ਉਹਨਾਂ ਦੇ ਨਾਲ ਬੈਠਾ, ਇਸ ਕਰਕੇ ਅੱਜ ਮੈਂ ਸਾਰੇ ਹਾਲਾਤ ਦੇ ਉੱਤੇ ਝਾਤੀ ਪਾਉਣ ਵਾਸਤੇ ਇਕੱਲਾ ਤੁਹਾਡੇ ਸਾਹਮਣੇ ਪੇਸ਼ ਹੋ ਰਿਹਾ। ਹਾਲਾਤ ਬਹੁਤ ਮਾੜੇ ਨੇ, Punjab ਵਿੱਚ ਵੀ ਮਾੜੇ ਨੇ, ਹਰਿਆਣੇ ਤੇ ਹਿਮਾਚਲ ਬਾਰੇ ਸਾਨੂੰ ਲੋਕਾਂ ਨੂੰ ਬਹੁਤ ਭੁਲੇਖਾ, ਉੱਥੇ ਵੀ ਮਾੜੇ ਆ। ਕੁਦਰਤ ਦਾ ਕਹਿਰ ਤਾਂ ਰਾਤੀ ਅਫਗਾਨਿਸਤਾਨ 'ਚ ਵੀ ਪੈ ਗਿਆ, ਭੂਚਾਲ ਆਇਆ, ਅੱਠ ਨੌ ਸੌ ਲੋਕ ਮਰ ਗਏ, ਸ਼ਾਇਦ ਰਾਤ ਤੱਕ ਗਿਣਤੀ ਹੋਰ ਵੱਧ ਦੱਸ ਦੇਣ। ਉੱਥੇ ਕੁਛ ਇਲਾਕੇ ਇਹੋ ਜਿਹੇ ਆ ਜਿੱਥੇ ਸਰਕਾਰ ਦੀ ਸੰਪਰਕ ਟੀਮ ਛੇਤੀ ਨਹੀਂ ਪਹੁੰਚ ਕਰ ਸਕਦੀ, ਉੱਥੋਂ ਉਹ ਬਾਅਦ 'ਚ ਖਬਰਾਂ ਆ ਸਕਦੀਆਂ। ਅਸੀਂ ਉਹਨਾਂ ਦੇ ਵੀ ਸੁੱਖ ਮੰਗਾਂਗੇ। ਇੱਕ ਗੱਲ ਮੈਂ ਪਹਿਲਾਂ ਕਹਿ ਦਿਆਂ ਕਿ ਸਾਡੇ ਕੋਲ Punjab ਭਰ ਚੋਂ ਵੱਖ-ਵੱਖ ਥਾਵਾਂ ਤੋਂ ਰਿਪੋਰਟਾਂ ਆਉਂਦੀਆਂ। ਅਸੀਂ ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਇਕੱਠੀ ਕੀਤੀ ਹੈ, ਅਸੀਂ ਦੇਣ ਜਾਣਾ ਚਾਹੁੰਦੇ ਹਾਂ। ਕੁਝ ਤਾਂ ਚਾਹੁੰਦੇ ਆ ਕਿ ਉਹਨਾਂ ਦੀ ਗੱਲ ਲੋਕਾਂ ਤੱਕ ਪਹੁੰਚਾਈ ਜਾਵੇ ਤਾਂ ਕਿ ਉਹਨਾਂ ਦੀ ਵੇਖੋ ਵੇਖੀ ਹੋਰ ਲੋਕ ਵੀ ਰਾਹਤ ਦੇ ਕੰਮ 'ਚ ਲੱਗਣ। ਇਸ ਕਰਕੇ ਨਹੀਂ ਕਿ ਫੋਟੋ ਲੱਗਣ ਤੇ ਟੀਵੀ ਦੇ ਉੱਤੇ ਗੱਲ ਆਵੇ, ਇਸ ਕਰਕੇ ਕਿ ਉਹਨਾਂ ਦੀ ਵੇਖੋ ਵੇਖੀ ਬਾਕੀ ਲੋਕ ਵੀ ਇਸ ਪਾਸੇ ਲੱਗਣ। ਕੁਝ ਲੋਕ ਇਸ ਕਰਕੇ ਸਾਡੇ ਤੱਕ ਪਹੁੰਚ ਕਰਦੇ ਆ ਕਿ ਦੱਸੋ ਜੀ ਕਿਹੜੇ ਥਾਂ ਤੇ ਕਿੱਦਾਂ ਪਹੁੰਚਾਈ ਜਾਵੇ। ਮੇਰੇ ਨਾਲ ਸੀਨੀਅਰ ਅਫਸਰਾਂ ਨੇ ਵੀ ਗੱਲ ਕੀਤੀ ਆ, ਹੇਠਾਂ ਗਈਆਂ ਰਿਲੀਫ ਟੀਮਾਂ ਨੇ, ਵੱਖ-ਵੱਖ ਜਿਹੜੇ ਮੀਡੀਆ ਚੈਨਲ ਨੇ, ਭਾਵੇਂ ਅਖਬਾਰਾਂ ਵਾਲੇ ਹੋਣ, ਇਲੈਕਟ੍ਰੋਨਿਕ ਮੀਡੀਆ ਵਾਲੇ ਹੋਣ, ਉਹਨਾਂ ਦੇ ਪੱਤਰਕਾਰਾਂ ਨੇ ਵੀ ਗੱਲ ਕੀਤੀ ਆ। ਉਹ ਸਾਰੇ ਕੁਝ ਚੋਂ ਨਿਕਲਦਾ ਇਹ ਆ ਕਿ ਕਾਹਲੀ ਨਾ ਕਰੋ, ਇੱਕਦਮ ਤੁਸੀਂ ਸਾਰੀਆਂ ਥਾਵਾਂ ਦੇ ਉੱਤੇ ਰਿਲੀਫ ਭੇਜਣ ਦਾ ਯਤਨ ਨਾ ਕਰੋ। ਮੈਂ ਉੱਨੀ ਸੌ ਅਠਾਸੀ ਦੇ ਹੜ੍ਹਾਂ 'ਚ ਆਪ ਜਾ ਕੇ ਵੇਖਿਆ ਹੋਇਆ, ਜਿਹੜੇ ਲੋਕ ਪਿੱਛੇ ਦੋ ਦੋ ਕਿਲੋਮੀਟਰ ਤੱਕ ਤੇ ਢਾਈ ਕਿਲੋਮੀਟਰ ਤੱਕ ਪਾਣੀ 'ਚ ਫਸੇ ਸਨ, ਕਈ ਦਿਨ ਭੁੱਖੇ ਪਿਆਸੇ ਵੀ ਬੈਠੇ ਰਹੇ। ਉਹਨਾਂ ਦੇ ਕੋਲ ਬਾਲਣ ਮੁੱਕ ਚੁੱਕਾ ਸੀ, ਗੈਸ ਉਦੋਂ ਹੁੰਦੀ ਨਹੀਂ ਸੀ, ਹੜ੍ਹ ਦਾ ਪਾਣੀ ਪੀਂਦੇ ਸੀ, ਪੀ ਕੇ ਪੈ ਜਾਂਦੇ ਸੀ।
ਉਹਨਾਂ ਤੱਕ ਰਿਲੀਫ ਨਹੀਂ ਸੀ ਪਹੁੰਚਦੀ, ਪੱਕੀਆਂ ਸੜਕਾਂ ਤੱਕ ਜਾਂਦੀ ਸੀ ਤੇ ਕਈ ਲੋਕ ਬਿਨਾਂ ਲੋੜ ਤੋਂ ਵੀ ਲੈ ਲੈ ਕੇ ਤੇ ਘਰ ਭਰੀ ਜਾਂਦੇ ਸੀ। ਇਹ ਕੰਮ ਇਸ ਵੇਲੇ ਵੀ ਰਿਪੋਰਟਾਂ ਆਉਂਦੀਆਂ। ਜਿਹੜੇ ਲੋਕ ਖੇਤਾਂ ਦੇ ਵਿੱਚ ਸਾਨੂੰ ਇੱਕ ਇੱਕ ਮੀਲ ਦੂਰ ਬੈਠੇ ਦਿਸਦੇ ਨੇ, ਉਹਨਾਂ ਦੇ ਘਰਾਂ ਵਿੱਚ ਜੇ ਕੋਈ ਗੈਸ ਦਾ ਸਿਲੰਡਰ ਸੀ ਉਹ ਮੁੱਕ ਚੁੱਕਾ, ਜੇ ਸੁੱਕਾ ਬਾਲਣ ਸੀ ਉਹ ਮੁੱਕ ਚੁੱਕਾ, ਇਸ ਵੇਲੇ ਰੋਟੀ ਪਕਾਉਣ ਜੋਗੇ ਨਹੀਂ। ਕੁਝ ਥਾਵਾਂ ਤੇ ਕੁਝ ਰਾਹਤ ਟੀਮਾਂ ਨੇ ਕਿਸ਼ਤੀਆਂ ਰਾਹੀਂ ਪਹੁੰਚਾਉਣ ਦਾ ਯਤਨ ਕੀਤਾ। ਇਹ ਕਿਸ਼ਤੀਆਂ ਜਦੋਂ ਜਾਂਦੀਆਂ ਤੇ ਪਤਾ ਨਹੀਂ ਲੱਗਦਾ ਫਸਲ ਕਿੱਥੇ ਹੈ। ਜਦੋਂ ਫਸਲ ਵਿੱਚੋਂ ਲੰਘਣ ਲੱਗਦੀਆਂ ਤੇ ਹੇਠਾਂ ਇਹਨਾਂ ਦੇ ਪੱਖੇ 'ਚ ਫਸ ਜਾਂਦੀ ਤੇ ਕਿਸ਼ਤੀਆਂ ਚੱਲ ਨਹੀਂ ਸਕਦੀਆਂ। ਕਈਆਂ ਥਾਵਾਂ ਤੇ ਕਿਸਾਨਾਂ ਨੇ ਖੇਤਾਂ 'ਚ ਬੁਰਜੀਆਂ ਲਾਈਆਂ, ਜੇ ਖੰਭੇ ਗੱਡੇ ਜਾਂ ਕੰਡੇਦਾਰ ਤਾਰ ਲਾਈ ਹੈ, ਉੱਥੇ ਜਾ ਕੇ ਵੀ ਕਿਸ਼ਤੀ ਉਲਝਦੀ ਹੈ ਤੇ ਵਾਪਸ ਹੋਣਾ ਪੈਂਦਾ, ਉੱਥੇ ਪਹੁੰਚਾਉਣਾ ਔਖਾ। ਇਹੋ ਜਿਹੇ ਮੌਕੇ ਤੇ ਕੁਝ ਬੇਈਮਾਨ ਤੱਤ ਕੰਢਿਆਂ ਤੇ ਬੈਠੇ ਆ, ਆਪਣੇ ਆਪ ਨੂੰ ਹੜ੍ਹ ਪੀੜਤ ਕਹਿ ਕੇ ਸਮਾਨ ਲਈ ਜਾਂਦੇ ਆ। ਰਿਪੋਰਟਾਂ ਆਉਂਦੀਆਂ ਨੇ ਕਿ ਉਹ ਇਹਦਾ ਨਜਾਇਜ਼ ਫਾਇਦਾ ਲੈ ਰਹੇ। ਇਸ ਕਰਕੇ ਤੁਸੀਂ ਕਾਹਲੀ 'ਚ ਸਮਾਨ ਨਾ ਭੇਜੋ, ਥੋੜ੍ਹਾ ਜਿਹਾ ਰੁਕ ਜਾਓ, ਪਾਣੀ ਉੱਤਰ ਲੈਣ ਦਿਓ। ਜਿਹੜੇ ਲੋਕ ਕੱਲ੍ਹ ਤੱਕ ਦਾਨ ਦਿੰਦੇ ਸੀ, ਜਿਨ੍ਹਾਂ ਦੇ ਘਰ 'ਚ ਟਰੈਕਟਰ ਖੜ੍ਹੇ ਤੇ ਕਾਰਾਂ ਖੜ੍ਹੀਆਂ, ਉਹਨਾਂ ਨੇ ਸਰਦੀਆਂ ਕਿੱਦਾਂ ਕੱਟਣੀਆਂ, ਸਭ ਕੁਝ ਤਾਂ ਰੁੜ ਗਿਆ। ਤੁਸੀਂ ਉਹਨਾਂ ਦੀ ਮਦਦ ਕਰਨੀ ਆ, ਥੋੜ੍ਹਾ ਜਿਹਾ ਠੰਮੇ ਨਾਲ ਕਰਿਓ। ਹੁਣ ਮੈਂ ਇਹਦੇ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਰਿਪੋਰਟਾਂ ਪੇਸ਼ ਕਰਨਾ ਚਾਹੁੰਦਾ, ਜਿਹੜੀਆਂ ਸਾਡੀਆਂ ਵੱਖ-ਵੱਖ ਟੀਮਾਂ ਨੇ Punjab ਭਰ ਚੋਂ ਜਾ ਕੇ ਤੇ ਲੋਕਾਂ ਸਾਹਮਣੇ ਖਲੋ ਕੇ ਪਾਣੀ ਦੇ ਵਿੱਚ ਵੜ ਕੇ ਬਣਾਈਆਂ ਨੇ। ਅੱਜ ਚੰਡੀਗੜ੍ਹ 'ਚ ਸੁਖਨਾ ਝੀਲ ਦੇ ਗੇਟ ਖੋਲ੍ਹੇ ਗਏ। ਇੱਕ ਟੀਮ ਸਾਡੀ ਸੁਖਨਾ ਝੀਲ ਦੇ ਗੇਟਾਂ ਤੇ ਸੀ, ਉੱਥੇ ਸਾਡੇ ਸਾਹਿਲ ਰਿਪੋਰਟਰ ਨੇ ਤੇ ਉਹਨਾਂ ਦੇ ਨਾਲ ਕੈਮਰਾਮੈਨ ਦੀਪਕ। ਫਿਰ ਇਹ ਪਾਣੀ ਅਗਲੇ ਪਾਸੇ ਅੱਜ ਡੇਰਾਬੱਸੀ ਵਿੱਚ ਵੀ ਪਾਣੀ ਜਾ ਵੜਿਆ ਤੇ ਸਾਡੀ ਜਿਹੜੀ ਨਿਊਜ਼ ਰੀਡਰ ਦੇ ਤੌਰ ਤੇ ਤੁਸੀਂ ਜਾਣਦੇ ਹੋ, ਜਿਨ੍ਹਾਂ ਨੂੰ ਕਿਸਾਨ ਸੰਘਰਸ਼ ਦਾ ਪਤਾ, ਉਹਨਾਂ ਵੇਖਿਆ ਹੋਵੇਗਾ, ਸਭ ਤੋਂ ਪੁਰਾਣੀ ਐਂਕਰ ਹੈ ਤੇ ਸਾਰਾ ਸਾਰਾ ਦਿਨ ਕਿਸਾਨ ਸੰਘਰਸ਼ ਦੇ ਦਿਨਾਂ 'ਚ ਰਿਪੋਰਟਿੰਗ ਕਰਦੀ ਸੀ ਕੁਲਦੀਪ ਧਰਨ। ਉਹਨੂੰ ਅੱਜ ਫਿਰ ਫੀਲਡ ਵਿੱਚ ਜਾਣਾ ਪਿਆ। ਉੱਥੇ ਪਾਣੀ ਦੇ ਵਿੱਚੋਂ ਰਿਪੋਰਟਿੰਗ ਕਰਕੇ ਆਈ, ਉਹਦੇ ਨਾਲ ਕੈਮਰਾਮੈਨ ਹਰਵੀਰ ਸਿੰਘ ਲੇਹਲ ਸੀ। ਮੈਂ ਸਾਰੀਆਂ ਰਿਪੋਰਟਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਅਖੀਰ ਤੇ ਜਾ ਕੇ ਮੈਂ ਪੇਸ਼ ਕਰਾਂਗਾ ਜੱਸੀ ਬਰਾੜ ਦੀ ਰਿਪੋਰਟ, ਤੁਸੀਂ ਥੋੜ੍ਹਾ ਜਿਹਾ ਉਡੀਕ ਕਰਿਓ। ਤੀਸਰੀ ਰਿਪੋਰਟ ਲਓ, ਸਾਡੇ ਰਿਪੋਰਟਰ ਗੋਵਿੰਦਰ ਜੰਗੀਆਣਾ ਤੇ ਉਹਨਾਂ ਦੇ ਨਾਲ ਕੈਮਰਾਮੈਨ ਲਵਪ੍ਰੀਤ, ਇਹ ਅੱਡ ਅੱਡ ਥਾਵਾਂ ਤੇ ਜਾ ਰਹੇ। ਤੇ ਪੇਸ਼ ਆ ਚੌਥੀ ਰਿਪੋਰਟ ਅੰਮ੍ਰਿਤਸਰ ਤੋਂ ਸਾਡੇ ਪੱਤਰਕਾਰ ਮੁਕੇਸ਼ ਤੇ ਉਹਨਾਂ ਦੇ ਨਾਲ ਕੈਮਰਾਮੈਨ ਪ੍ਰਦੀਪ। ਮੈਂ ਦੱਸ ਦਿਆਂ ਕਿ ਮੁਕੇਸ਼ ਪਿਛਲੇ ਦੋ ਦਿਨਾਂ ਤੋਂ ਬਿਮਾਰ ਹੈ, ਅੱਜ ਵੀ ਬੁਖਾਰ ਦੇ ਬਾਵਜੂਦ ਉਹ ਉੱਥੇ ਜਾ ਕੇ ਪਾਣੀ 'ਚ ਵੜ ਕੇ ਰਿਪੋਰਟਿੰਗ ਕਰਦੇ ਪਏ ਆ। ਮੈਂ ਉਹਨਾਂ ਨੂੰ ਸ਼ਾਬਾਸ਼ ਕਹਿਣਾ, ਟੀਮ ਦਾ ਧੰਨਵਾਦ ਕਰਦਾ।
ਇਹਦੇ ਬਾਅਦ ਜੱਸੀ ਬਰਾੜ ਦੀ ਰਿਪੋਰਟ ਮੈਂ ਫਿਰ ਅਖੀਰ ਤੇ ਵਿਖਾਵਾਂਗਾ। ਉਹ ਤੁਹਾਨੂੰ Punjab ਦੀ ਪੂਰੀ ਪਿਕਚਰ ਵਿਖਾ ਦੇਵੇਗੀ ਇੱਕ ਇਲਾਕੇ ਦੇ ਵਿੱਚੋਂ ਹੀ, ਜਿਹੜਾ ਇਲਾਕਾ ਇਲਾਕਾ ਨਹੀਂ ਰਹਿ ਗਿਆ, ਸਮੁੰਦਰ ਬਣਿਆ ਪਿਆ। ਪਰ ਉਹਦੇ ਤੋਂ ਪਹਿਲਾਂ ਨੰਦਪ੍ਰੀਤ ਦੀ ਰਿਪੋਰਟ, ਜਿਨ੍ਹਾਂ ਨੇ ਪ੍ਰਸ਼ਾਸਨ ਨਾਲ ਤੇ ਉਸ ਇਲਾਕੇ ਦੇ ਪ੍ਰਤੀਨਿਧਾਂ ਨਾਲ ਗੱਲ ਕੀਤੀ। ਉਹਨਾਂ ਦੇ ਨਾਲ ਨੇ ਕੈਮਰਾਮੈਨ ਦੀਪਕ।
ਇਸ ਵੇਲੇ ਸਿਆਸਤ ਵੀ ਚੱਲ ਰਹੀ ਹੈ, ਚਰਚਾ ਵੀ ਚੱਲ ਰਹੀ ਹੈ ਕਿ Punjab ਜਿਸ ਤਰੀਕੇ ਦੇ ਨਾਲ ਭੁਗਤ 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 ਭੋਗੀ ਹੈ, ਉਹਨੂੰ ਮਿਲਦਾ ਕੁਝ ਨਹੀਂ ਹੈਗਾ। Punjab ਨੂੰ ਲਗਾਤਾਰ ਜਿਹੜਾ ਰਿਪੇਰੀਅਨ ਸਟੇਟ ਵਾਸਤੇ ਵੀ ਸਾਨੂੰ ਤਰਲੇ ਮਾਰਨੇ ਪੈਂਦੇ।
ਕਹਿ ਲਓ ਜਾਂ ਤੁਸੀਂ ਇਹ ਕਹਿ ਲਓ, ਤੁਸੀਂ ਚਾਹੇ ਆਜ਼ਾਦੀ ਤੋਂ ਪਹਿਲਾਂ ਦੇਖ ਲਓ, ਚਾਹੇ ਆਜ਼ਾਦੀ ਤੋਂ ਬਾਅਦ ਦੇਖ ਲਓ। ਹੁਣ ਵੀ ਨੂਰਪੁਰ ਬੇਦੀ ਦਾ ਸਾਡਾ ਇੱਕ ਮੁੰਡਾ ਸ਼ਹੀਦ ਹੋਇਆ ਹੈ ਨਾ, ਸਮਰਾਲੇ ਦਾ, ਫਤਿਹਗੜ੍ਹ ਸਾਹਿਬ ਦੇ ਤਿੰਨ ਮੁੰਡੇ ਸ਼ਹੀਦ ਹੋਏ। ਸ਼ਹਾਦਤ ਅੱਜ ਵੀ ਅਸੀਂ ਦੇ ਰਹੇ ਹਾਂ, ਪਰ ਜਦੋਂ ਵਾਰੀ ਸੀਐਸਐਫ ਟਾਈਮ ਤੇ ਪੁੱਜ ਗਈ ਗੱਲ ਭਾਖੜੇ ਦਾ ਕਬਜ਼ਾ ਲੈਣ ਲਈ, ਇੱਥੇ ਕੋਈ ਨਹੀਂ ਹੈ। ਦਿਖ ਰਹੀ ਤੁਹਾਨੂੰ ਕਿਤੇ ਸੀਆਈਐਸਐਫ? ਉੱਥੇ ਉੱਥੇ ਟਾਈਮ ਤੇ ਪੁੱਜ ਗਈ।
ਅੱਠ ਸਾਢੇ ਅੱਠ ਦੇ ਕਰੀਬ ਪੁੱਜ ਗਏ ਸੀਗੇ। ਉਦੋਂ ਦੀ ਨਿਰੰਤਰ ਨੌਜਵਾਨਾਂ ਵੱਲੋਂ, ਪਿੰਡ ਦੇ ਲਾਗੇ ਸਾਗੇ ਪਿੰਡਾਂ ਵੱਲੋਂ, ਹੋਰ ਸੰਤ ਮਹਾਤਮਾ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਸੇਵਾ ਕੀਤੀ ਜਾ ਰਹੀ ਹੈ। ਬਾਕੀ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਚੀਜ਼ ਹੋ ਰਹੀ ਹੈ।
ਸੰਗਤਾਂ ਬੜੇ ਉਤਸ਼ਾਹ ਨਾਲ ਲੱਗੀਆਂ ਵਾ, ਪ੍ਰਸ਼ਾਸਨ ਵੀ ਲੱਗਾ, ਕੁਛ ਨਾ ਕੁਛ ਇਹਨੂੰ ਰਾਹਤ ਮਿਲੀ ਆ। ਇਹਨਾਂ ਬੋਰੇ ਲਾਤੇ, ਹੁਣ ਮਿੱਟੀ ਪਾ ਕੇ ਇਹਦੀ ਢੇਰੀ ਬਣਾ ਦੇਣੀ, ਫਿਰ ਧੁੱਪ ਲੱਗੀ ਤੇ ਫਿਰ ਇਹਨੂੰ ਚੱਜ ਦੇ ਨਾਲ ਚੰਗੀ ਤਰ੍ਹਾਂ ਮਹਿਕਮਾ ਆਪੇ ਨੂੰ ਬੋਰੇ ਲਾ ਕੇ ਡੰਗਾ ਲਾਇਆ ਜਾਊਗਾ।
ਤੇ ਅਖੀਰ ਵਿੱਚ ਰਿਪੋਰਟ ਹੈ ਸਾਡੇ ਰਿਪੋਰਟਰ ਜੱਸੀ ਬਰਾੜ ਦੀ। ਜੱਸੀ ਬਰਾੜ ਦੇ ਨਾਲ ਕੈਮਰਾਮੈਨ ਹੈਰੀ। ਇਹ ਜਿਹੜੇ ਹਾਲਾਤ ਵਿੱਚ ਉਹਨਾਂ ਪਾਣੀਆਂ ਵਿੱਚ ਗਏ ਨੇ ਖਤਰਾ ਮੁੱਲ ਲੈ ਕੇ, ਕਈਆਂ ਥਾਵਾਂ ਤੇ ਅਸੀਂ ਵਾਰ-ਵਾਰ ਫੋਨ ਕਰਕੇ ਕਹਿੰਦੇ ਸੀ, ਜੱਸੀ ਆਪਣਾ ਖਿਆਲ ਰੱਖਿਓ, ਜੱਸੀ ਤੁਸੀਂ ਪਾਣੀ 'ਚ ਉੱਥੇ ਜਾ ਰਹੇ ਜਿੱਥੇ ਖਤਰਾ। ਜੱਸੀ ਕਹਿੰਦਾ ਲੋਕ ਵੀ ਜਾ ਰਹੇ, ਜੇ ਲੋਕ ਜਾ ਰਹੇ ਮੈਂ ਵੀ ਜਾ ਰਿਹਾ। ਮੈਨੂੰ ਪਤਾ ਇਹੋ ਜਿਹੇ ਮੌਕਿਆਂ ਤੇ ਪੱਤਰਕਾਰ ਦੁਨੀਆ ਭਰ 'ਚ ਲੋਕਾਂ ਦੇ ਨਾਲ ਲੋਕ ਬਣ ਕੇ ਖਤਰਾ ਮੁੱਲ ਲੈਂਦੇ ਹੁੰਦੇ ਆ। ਜੱਸੀ ਨੇ ਅੱਜ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਬਣਾਈਆਂ ਨੇ, ਔਰ ਰਿਪੋਰਟ ਜਦੋਂ ਚਾਰ ਚੁਫੇਰੇ ਕੈਮਰਾ ਘੁੰਮਦਾ, ਕਈ ਕਈ ਮੀਲਾਂ ਤੱਕ ਪਾਣੀ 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 ਦਿਸਦਾ, ਹੋਰ ਕੁਛ ਨਹੀਂ ਦਿਸਦਾ। ਕਈਆਂ ਥਾਵਾਂ ਤੇ ਘਰ ਵੀ ਡੁੱਬੇ ਨੇ, ਪੁਲ ਵੀ ਡੁੱਬੇ ਪਏ ਨੇ। ਇਹ ਜਿਹੜੀਆਂ ਹਾਲਤਾਂ ਨੇ, ਇਹਨਾਂ ਨੂੰ ਤੁਸੀਂ ਸਮਝ ਸਕਦੇ ਹੋ। Punjab ਭਰ ਚੋਂ ਜਿਹੜੇ ਇਲਾਕਿਆਂ ਦੇ ਵਿੱਚ ਅਸੀਂ ਸਮਝਦੇ ਹਾਂ ਸੁੱਕ ਪੁੱਕਾ, ਉੱਥੇ ਵੀ ਹਾਲਾਤ ਸੁਖਾਵੇਂ ਨਹੀਂ।
ਤਸਵੀਰ ਦੇਖੋ, ਜਿੱਧਰੋਂ ਪਾਣੀ ਆਉਂਦਾ ਉਹ ਬੜੀ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ, ਤਾਂ ਇਧਰਲੇ ਪਾਸੇ ਵੀ ਬੜੀ ਤੇਜ਼ੀ ਦੇ ਨਾਲ ਪਾਣੀ ਜਿਹੜਾ ਉਹ ਅੱਗੇ ਵਧਦਾ ਦਿਖਾਈ ਦੇ ਰਿਹਾ। ਤਾਂ ਅਕਸਰ ਲੋਕ ਕਹਿ ਦਿੰਦੇ ਆ ਵੀ Punjab ਦਾ ਕਿਸਾਨ ਖੁਸ਼ਹਾਲ ਕਿਸਾਨ ਹੈ, Punjab ਦੇ ਕਿਸਾਨ ਕੋਲੇ ਵੱਡੀਆਂ ਗੱਡੀਆਂ ਨੇ, Punjab ਦੇ ਕਿਸਾਨ ਕੋਲੇ ਵੱਡੇ ਟਰੈਕਟਰ ਨੇ, ਪਰ ਜਦੋਂ Punjab ਦੇ ਕਿਸਾਨ ਦੇ ਉੱਪਰ ਮਾਰ ਪੈਂਦੀ ਆ ਤਾਂ ਉਦੋਂ ਕਿਉਂ ਨਹੀਂ ਦਿਖਾਈ ਦਿੰਦੀ? ਅੱਜ ਉਹਨਾਂ Punjab ਦੇ ਕਿਸਾਨਾਂ ਦਾ ਸਭ ਕੁਝ ਹੜ੍ਹ ਗਿਆ ਇਸ ਹੜ੍ਹ ਦੇ ਵਿੱਚ, ਕਿਉਂਕਿ ਜਿੰਨੀਆਂ ਹਜ਼ਾਰਾਂ ਏਕੜ ਜ਼ਮੀਨਾਂ ਸੀ ਉਹ ਬਿਲਕੁਲ ਪੱਧਰ ਹੋ ਚੁੱਕੀਆਂ ਨੇ। ਕਿਉਂਕਿ ਉਹਨਾਂ ਜ਼ਮੀਨਾਂ ਦੀ ਜੇ ਮੈਂ ਗੱਲ ਕਰਾਂ ਤਾਂ ਉਹਨਾਂ ਜ਼ਮੀਨਾਂ ਦੇ ਸਮੇਂ ਦੀ ਗੱਲ ਕਰਾਂ ਤਾਂ ਇਸ ਸਮੇਂ ਬਿਲਕੁਲ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ।
ਫਸਲ ਬਿਲਕੁਲ ਖਤਮ ਹੋ ਚੁੱਕੀ ਹੈ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਬੜੇ ਬੱਤਰ ਨੇ।
ਜਲੰਧਰ ਦੇ ਵਿੱਚ ਵੀ ਅੱਜ ਡਿਪਟੀ ਕਮਿਸ਼ਨਰ ਸਾਹਿਬ ਨੂੰ ਆਪ ਲੋਕਾਂ ਵਿੱਚ ਜਾਣਾ ਪਿਆ ਕਿਉਂਕਿ ਪਾਣੀ ਦੀ ਸਮੱਸਿਆ ਆ ਗਈ ਸੀ। ਕੁਝ ਹੋਰ ਥਾਵਾਂ ਤੋਂ ਹੈ ਕਿ ਕੁਦਰਤੀ ਵਹਿਣ ਇੰਨੇ ਭਰ ਗਏ ਕਿ ਲੋਕਾਂ ਦੇ ਲਾਂਘੇ ਬੰਦ ਹੋ ਰਿਹਾ। ਖੈਰ, ਪਹਾੜ ਤੋਂ ਆਉਂਦੇ ਪਾਣੀਆਂ ਦੀ ਇੱਦਾਂ ਸਮੱਸਿਆ ਹਰ ਵਾਰੀ ਆਉਂਦੀ ਆ, ਉਹ ਲੋਕ ਸਮੱਸਿਆ ਨਾਲ ਜੂਝਣਾ ਜਾਣਦੇ ਆ। ਇਹ ਰਿਪੋਰਟਾਂ ਨੇ ਸਾਡੇ Punjab ਦੀਆਂ। ਇਹਦੇ ਨਾਲ ਹੀ ਮੈਂ ਇਹ ਦੱਸ ਦਿਆਂ ਕਿ ਹਰਿਆਣੇ ਵਿੱਚ ਵੀ ਹਾਲਤ ਚੰਗੀ ਨਹੀਂ। ਸਾਡੇ ਕਈ ਲੋਕ ਕਈਆਂ ਦੇ ਨਾਲ ਕਹਿਣ ਦੇ ਸੀ ਹਰਿਆਣੇ 'ਚ ਪਾਣੀ ਦਾ, ਉੱਥੇ ਤਾਂ ਕਿਉਂ ਨਹੀਂ ਪਾਣੀ ਆ ਰਿਹਾ। ਪਹਿਲੀ ਗੱਲ ਤਾਂ ਇਹ ਕਿ ਅਸੀਂ ਜਦੋਂ Punjab ਨੂੰ ਰਿਪੇਰੀਅਨ ਰਾਜ ਕਹਿੰਦੇ ਹਾਂ, ਇਹਦਾ ਮਤਲਬ ਹੈ ਕਿ ਸਾਡੇ ਦਰਿਆ ਤਿੰਨੇ ਸਾਡੇ 'ਚ ਹੀ ਵਗਦੇ, ਹਰਿਆਣੇ ਵੱਲ ਨੂੰ ਜਾਂਦੇ ਨਹੀਂ, ਸਾਡੇ ਦਰਿਆਵਾਂ ਦਾ ਪਾਣੀ ਉੱਧਰ ਨਹੀਂ ਜਾਣਾ। ਪਰ ਘੱਗਰ ਇਹੋ ਜਿਹਾ ਹੜ੍ਹਾਂ ਦੇ ਦਿਨਾਂ 'ਚ ਕੁਝ ਮਾਰ Punjab ਵਿੱਚ ਕਰਦਾ, ਕੁਝ ਹਰਿਆਣੇ 'ਚ ਕਰਦਾ, ਪਰ ਹਰਿਆਣੇ ਦੇ ਵਿੱਚ ਮਾਰ ਜਮਨਾ ਨਦੀ ਦੀ ਵੀ ਪੈਂਦੀ ਹੈ। ਅੱਜ ਉੱਥੋਂ ਰਿਪੋਰਟਾਂ ਨੇ ਕਿ ਹਾਥੀਕੁੰਡ ਬੈਰੇਜ ਓਖਲਾ ਤੋਂ ਵੀ ਗੇਟ ਖੋਲ੍ਹ ਦਿੱਤੇ ਗਏ, ਫਰੀਦਾਬਾਦ ਤੇ ਨਾਲ ਹੋਰ ਕੁਝ ਸ਼ਹਿਰਾਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ। ਇੱਧਰ ਅੰਬਾਲੇ ਦੇ ਲਾਗਿਓਂ ਜਿਹੜੀ ਟਾਂਗਰੀ ਨਦੀ ਆ, ਬੇਗਨਾ, ਇਹ ਵੀ ਭਰੀਆਂ ਪਈਆਂ। ਸ਼ਾਹਬਾਦ ਮਾਰਕੰਡਾ ਤੁਸੀਂ ਜਾਣਦੇ ਹੋ ਕੁਰੂਕਸ਼ੇਤਰ ਦੇ ਉਰਲੇ ਪਾਸੇ, ਉੱਥੇ ਮਾਰਕੰਡਾ ਨਦੀ ਜਿਹੜੀ ਆ ਉਹ ਇਸ ਵੇਲੇ ਚੜ੍ਹੀ ਪਈ ਆ। ਅੱਜ ਘੰਟਾ ਕੁ ਪਹਿਲਾਂ ਦੀ ਰਿਪੋਰਟ ਸੀ ਕਿ ਖਤਰੇ ਦੇ ਨਿਸ਼ਾਨ ਤੋਂ ਸ਼ਾਇਦ ਫੁੱਟ ਕੁ ਥੱਲੇ ਰਹਿ ਗਈ ਆ। ਝੱਜਰ ਦੇ ਵਿੱਚ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਪੁਲ ਆ ਬਣਿਆ ਉਹ ਡੈਮੇਜ ਹੋ ਗਿਆ ਔਰ ਚਿੰਤਾ ਸ਼ਾਇਦ ਆਵਾਜਾਈ ਬੰਦ ਕਰਨ ਦੀ ਨੌਬਤ ਆ ਜਾਵੇ, ਪਰ ਅਸੀਂ ਸਮਝਦੇ ਹਾਂ ਕਿ ਹਰਿਆਣੇ ਦਾ ਪ੍ਰਸ਼ਾਸਨ ਲੱਗਾ ਇੱਦਾਂ ਹੋਣ ਤੋਂ ਰੋਕੇਗਾ। ਰਵਾੜੀ ਦੇ ਵਿੱਚ ਪਾਣੀ ਆ ਗਿਆ ਉਹਨਾਂ ਦੇ ਮਾਡਲ ਟਾਊਨ ਦੇ ਵਿੱਚ। ਜਮਨਾ ਨਗਰ ਦੇ ਵਿੱਚ ਇੱਕ ਘਰ ਢੱਠ ਗਿਆ, ਇੱਕ ਜਾਂ ਦੋ ਮੌਤਾਂ ਦੀ ਖਬਰ ਆਈ ਹੈ। ਅਸੀਂ ਸੁੱਖ ਮੰਗਾਂਗੇ ਕਿ ਇਸ ਤੋਂ ਨਾ ਵਧਣ। ਪੰਚਕੂਲਾ ਸਾਡੇ ਚੰਡੀਗੜ੍ਹ ਦੇ ਨਾਲ ਹੈ। ਚੰਡੀਗੜ੍ਹ ਨੂੰ ਅੱਜ ਕੱਲ੍ਹ ਚੰਡੀਗੜ੍ਹ ਨਾਲੋਂ ਜ਼ਿਆਦਾ ਟਰਾਈ ਸਿਟੀ ਆਖਿਆ ਜਾਂਦਾ, ਕਿਉਂਕਿ ਇਹਦੇ ਚੜ੍ਹਦੇ ਪਾਸੇ ਪੰਚਕੂਲਾ ਤੇ ਇੱਧਰ Punjab ਵਾਲੇ ਪਾਸੇ ਮੋਹਾਲੀ, ਇਹ ਤਿੰਨੇ ਸ਼ਹਿਰ ਰਲਾ ਕੇ ਟਰਾਈ ਸਿਟੀ ਇਹਨੂੰ ਕਹਿੰਦੇ ਆ। ਦਿੱਲੀ ਦੀ N C R national capital region ਵਾਂਗ ਇਹਦੇ ਵਾਸਤੇ ਵੀ ਅੱਜ ਕੱਲ੍ਹ ਟਰਾਈ ਸਿਟੀ ਦਾ ਨਾਂ ਚੱਲਦਾ। ਪੰਚਕੂਲਾ ਦੇ ਵਿੱਚੋਂ ਇੱਕ ਪੁਲ ਡੈਮੇਜ ਹੋਣ ਦੀ ਰਿਪੋਰਟ ਆਈ ਆ। ਇਹਦੇ ਤੋਂ ਇਲਾਵਾ ਜਿਹੜਾ ਇਹ ਘੱਗਰ ਦਾ ਚਾਂਦਪੁਰਾ ਸਾਈਫਨ ਆ, ਉੱਥੇ ਵੀ ਪਾਣੀ ਕਹਿੰਦੇ ਉੱਪਰ ਠੋਕਰ ਮਾਰਨ ਲੱਗ ਪਿਆ, ਜੇ ਵੱਧ ਗਿਆ ਤੇ ਨੁਕਸਾਨ ਕਰ ਸਕਦਾ। ਇਹ ਰਿਪੋਰਟਾਂ ਹਰਿਆਣੇ ਦੀਆਂ ਨੇ। ਸਾਨੂੰ ਹਰਿਆਣੇ ਦੇ ਵਿੱਚ ਇਹ ਗੱਲ ਸੁਣ ਕੇ ਹੈਰਾਨੀ ਹੋਈ ਕਿ ਲੋਕਾਂ ਨੇ ਉੱਥੇ ਆਖਿਆ ਕਿ ਰਿਲੀਫ ਵਾਸਤੇ ਕੁਛ ਕਰੋ, ਤੇ ਉੱਥੋਂ ਇੱਕ ਮੰਤਰੀ ਨੇ ਲੋਕਾਂ ਨੂੰ ਦਿਲਾਸਾ ਦੇਣ ਦੀ ਥਾਂ ਇਹ ਆਖਿਆ, ਕੀ ਕਰੀਏ, ਇੰਦਰ ਦੇਵਤਾ ਆਊਟ ਆਫ ਕੰਟਰੋਲ ਹੋ ਗਿਆ। ਪਤਾ ਨਹੀਂ ਕਿਉਂ ਇੱਦਾਂ ਦੀਆਂ ਗੱਲਾਂ ਕਰ ਲੈਂਦੇ ਆ, ਪਰ ਕਈ ਵਾਰੀ ਗੱਲ ਉਹਨੇ ਕਿਸੇ ਹੋਰ ਸੰਬੰਧ 'ਚ ਆਖੀ ਹੁੰਦੀ ਆ, ਜਦੋਂ ਇਹਨੂੰ ਪੇਸ਼ ਕੀਤਾ ਜਾਂਦਾ ਕਿਸੇ ਹੋਰ ਪੱਖ ਤੋਂ ਪੇਸ਼ ਕੀਤਾ ਜਾਂਦਾ। ਸਾਡੇ Punjab ਤੋਂ ਇੱਕ ਥਾਂ ਦੇ ਉੱਤੇ ਬੋਟ 'ਤੇ ਜਾਂਦੇ ਦੋ ਮੰਤਰੀ ਗੱਲਾਂ ਕਰਦੇ ਸੀ, ਉੱਥੋਂ ਉਹ ਹੁਣ ਮੰਤਰੀ ਕਹਿੰਦੇ ਆ ਕਿ ਸਾਡੇ ਬਾਰੇ ਜਿਹੜੀ ਰਿਕਾਰਡਿੰਗ ਆ ਉਹ ਸੰਦਰਭ 'ਚੋਂ ਤੋੜ ਕੇ ਪੇਸ਼ ਕੀਤੀ ਗਈ ਆ।
ਮੇਰੀ ਮੰਤਰੀਆਂ ਨਾਲ ਗੱਲ ਹੋਈ ਆ, ਉਹ ਕਹਿੰਦੇ ਜੀ ਅਸੀਂ ਤੇ ਇਹ ਗੱਲ ਕਰਦੇ ਸਾਂ ਕਿ ਸਵੀਡਨ ਵਗੈਰਾ 'ਚ ਇੰਨਾ ਇੰਨਾ ਪਾਣੀ ਆ ਜਾਂਦਾ, ਉਹ ਸੰਭਾਲ ਲੈਂਦੇ ਆ, ਪਰ ਸਾਡੇ ਪ੍ਰਬੰਧ ਅਜੇ ਇੰਨੇ ਨਹੀਂ ਕਿ ਅਸੀਂ ਹੜ੍ਹ ਕਦੇ ਕਦਾਈ ਆਉਂਦੇ ਤੇ ਉਹਨਾਂ ਨੂੰ ਸੰਭਾਲ ਸਕੀਏ। ਉਹ ਕਹਿੰਦੇ ਅਸੀਂ ਤੇ ਇਹ ਵੀ ਆਖਿਆ ਸੀ ਸਾਡੀ ਬੋਟ 'ਤੇ ਅਸੀਂ ਚੜ੍ਹ ਗਏ ਹਾਂ, ਇਹ 'ਚ ਪੰਜ ਲੀਟਰ ਤੇਲ ਆ, ਜੇ ਮਾੜਾ ਜਿਹਾ ਪਾਣੀ ਪਾਸੇ ਨੂੰ ਰੋੜ ਕੇ ਲੈ ਗਿਆ ਤੇ ਪੰਜ ਲੀਟਰ ਮੁੱਕ ਗਿਆ ਤੇ ਸਾਡੀਆਂ ਤੇ ਲਾਸ਼ਾਂ ਵੀ ਪਾਕਿਸਤਾਨ 'ਚੋਂ ਮਿਲਣੀਆਂ। ਉਹ ਕਹਿੰਦੇ ਬਹੁਤਾ ਕੁਝ ਕੱਟ ਦਿੱਤਾ ਗਿਆ ਤੇ ਥੋੜ੍ਹੀ ਜਿਹੀ ਰਿਪੋਰਟ ਪੇਸ਼ ਕੀਤੀ ਗਈ। ਮੈਂ ਇਹ ਆਪਣੇ ਕੋਲੋਂ ਕੁਛ ਨਹੀਂ ਕਹਿ ਰਿਹਾ, ਮੰਤਰੀ ਜੀ ਨੇ ਆਪਣਾ ਪੱਖ ਦੱਸਿਆ। ਉਹ ਕਹਿੰਦੇ ਕਿ ਉਹ ਜੇ ਬਿਹਤਰ ਆ ਸਾਰੀ ਰਿਪੋਰਟ ਆ ਜਾਵੇ, ਅਸੀਂ ਕੀ ਆਖਿਆ। ਉਹ ਕਹਿੰਦੇ ਅਸੀਂ ਉਹ ਗੱਲਾਂ ਸਧਾਰਨ ਜਿਹੜੇ ਢੰਗ 'ਚ ਆਖੀਆਂ ਉਹਦੇ ਬਜਾਏ ਕੱਟ ਕੇ ਹੋਰ ਤਰ੍ਹਾਂ ਪੇਸ਼ ਕੀਤੀਆਂ ਗਈਆਂ। ਮੈਨੂੰ ਨਹੀਂ ਪਤਾ ਸੱਚ ਕੀ ਹੈ, ਪਰ ਮੰਤਰੀ ਜੀ ਨੇ ਜੋ ਪੱਖ ਆਖਿਆ ਉਹ ਮੈਂ ਤੁਹਾਡੇ ਸਾਹਮਣੇ ਰੱਖ ਦਿੱਤਾ। ਹੁਣ ਉਹ ਹਰਿਆਣੇ ਦੇ ਮੰਤਰੀ ਨੇ ਆਖਿਆ ਕਿ ਇੰਦਰ ਦੇਵਤਾ ਆਊਟ ਆਫ ਕੰਟਰੋਲ ਹੈ। ਉਹਨੇ ਕਿਉਂ ਆਖਿਆ, ਕਿਹੜੇ ਸਬੰਧ 'ਚ ਆਖਿਆ, ਕਿਹੜੇ ਪ੍ਰਸੰਗ 'ਚ ਆਖਿਆ, ਮੈਨੂੰ ਪਤਾ ਨਹੀਂ। ਇਹ ਤੋਂ ਬਾਅਦ ਮੈਂ ਲੈ ਚੱਲਾਂ ਤੁਹਾਨੂੰ ਹਿਮਾਚਲ ਪ੍ਰਦੇਸ਼। ਸਾਡੇ ਲੋਕ ਜਿਹੜੇ ਉੱਥੇ ਗਏ ਸੀ, ਫਸੇ ਸੀ, ਆਏ ਆ। ਉਹ ਕਹਿੰਦੇ ਜੀ ਲੋਕ ਬੜੇ ਚੰਗੇ ਆ, ਔਖੇ ਹੋ ਕੇ ਵੀ ਸਾਨੂੰ ਸੰਭਾਲਿਆ। ਪਰ ਨਾਲ ਉਹਨਾਂ ਨੇ ਇਹ ਵੀ ਆਖਿਆ ਕਿ ਉੱਥੋਂ ਦੇ ਜਿਹੜੇ ਕਾਰੋਬਾਰੀ ਨੇ, ਦੁਕਾਨਦਾਰ ਨੇ, ਉਹਨਾਂ ਨੇ ਪਾਣੀ ਦੀ ਬੋਤਲ ਵੀ ਤਿੰਨ ਤਿੰਨ ਸੌ ਰੁਪਏ ਦੀ ਵੇਚੀ ਹੈ। ਉਹਨਾਂ ਨੇ ਇਹ ਵੀ ਆਖਿਆ ਪੁਲਿਸ ਨੇ ਮਦਦ ਨਹੀਂ ਕੀਤੀ। ਉਹ ਕਹਿੰਦੇ ਪ੍ਰਸ਼ਾਸਨ ਮਦਦ ਨਹੀਂ ਕਰ ਰਿਹਾ। ਅੱਜ ਮੇਰੇ ਕੋਲ ਉੱਥੋਂ ਦੀਆਂ ਸਾਰੀਆਂ ਰਿਪੋਰਟਾਂ ਆਈਆਂ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਵਾਰ-ਵਾਰ ਬੱਦਲ ਫਟੇ ਆ, ਉਹਨਾਂ ਦੇ ਡੈਮਾਂ ਤੋਂ ਤੇ ਝੀਲਾਂ ਤੋਂ ਪਾਣੀ ਨਹੀਂ ਝੱਲਿਆ ਗਿਆ। ਅੱਜ ਸਾਰੀ ਰਿਪੋਰਟ ਦੱਸਦੀ ਆ ਕਿ ਨੈਸ਼ਨਲ ਹਾਈਵੇ ਜਿਹੜੇ National Highway Authority of India ਨੇ ਚਲਾਉਣੇ ਹੁੰਦੇ ਆ, ਉਹਨਾਂ ਵਿੱਚੋਂ ਤਿੰਨ ਨੈਸ਼ਨਲ ਹਾਈਵੇ ਇਸ ਵੇਲੇ ਉਹਨਾਂ ਦੇ ਪੂਰੀ ਤਰ੍ਹਾਂ ਬੰਦ ਆ, ਚੱਲ ਨਹੀਂ ਰਿਹਾ। ਅੱਠ ਸੌ ਬਾਈ ਸੜਕਾਂ ਜਿਨ੍ਹਾਂ ਦੇ ਵਿੱਚ ਸਟੇਟ ਹਾਈਵੇ ਵੀ ਆ, ਡਿਸਟ੍ਰਿਕਟ ਲੈਵਲ ਦੀਆਂ ਸੜਕਾਂ ਵੀ ਆ, ਉਹ ਬੰਦ ਕੀਤੀਆਂ ਪਈਆਂ ਨੇ। ਸਤਾਰਾਂ ਸੌ ਤੋਂ ਵੱਧ ਛੋਟੇ ਵੀ ਤੇ ਵੱਡੇ ਵੀ ਰਲਾ ਕੇ ਟਰਾਂਸਫਾਰਮਰ ਉਹ ਆ ਜਿਨ੍ਹਾਂ ਤੋਂ ਪਾਵਰ ਸਪਲਾਈ ਜਾਂ ਤਾਂ ਠੱਪ ਹੋ ਗਈ ਆ ਜਾਂ ਇਸ ਕਰਕੇ ਠੱਪ ਕਰਨੀ ਪਈ ਆ ਕਿ ਜੇ ਚੱਲਦੀ ਰਹੀ ਤੇ ਅਗਲੇ ਇਲਾਕਿਆਂ ਜਿੱਥੇ ਹੜ੍ਹਾਂ 'ਚ ਲੋਕ ਫਸੇ ਆ ਉੱਥੇ ਕੋਈ ਇਹਦੇ ਨਾਲ ਹਾਦਸਾ ਵਾਪਰ ਸਕਦਾ। ਇਹ ਵੀ ਪਤਾ ਲੱਗਾ ਕਿ ਹਜ਼ਾਰ ਤੋਂ ਵੱਧ ਉੱਥੇ ਇਹੋ ਜਿਹੇ ਟਰਾਂਸਮਿਸ਼ਨ ਟਾਵਰ ਨੇ ਅੱਡ ਅੱਡ ਮੋਬਾਈਲ ਕੰਪਨੀਆਂ ਦੇ ਜਿਹੜੇ ਕੰਮ ਛੱਡੀ ਬੈਠੇ ਆ ਤੇ ਉਹਨਾਂ ਇਲਾਕਿਆਂ ਜਿਹੜੇ ਫਸੇ ਆ, ਉਹ ਕਹਿੰਦੇ ਜੀ ਅਸੀਂ ਘਰਦਿਆਂ ਨਾਲ ਗੱਲ ਕਰਨ ਜੋਗੇ ਵੀ ਨਹੀਂ। ਤੇ ਜਿਹੜੀਆਂ ਸਰਕਾਰ ਦੇ ਨੁਮਾਇੰਦੇ ਆ, ਅਧਿਕਾਰੀ ਨੇ, ਉਹ ਕਹਿੰਦੇ ਜੀ ਅਸੀਂ ਇਹਨਾਂ ਦੀ ਕੀ ਮਦਦ ਕਰੀਏ, ਅਸੀਂ ਆਪ ਆਪਣੇ ਅਧਿਕਾਰੀਆਂ ਨਾਲ, ਆਪਣੇ ਸਟਾਫ ਨਾਲ, ਆਪਣੇ ਦਫ਼ਤਰਾਂ ਨਾਲ ਗੱਲ ਕਰਨ ਜੋਗੇ ਨਹੀਂ ਕਿਉਂਕਿ ਸੰਪਰਕ ਟੁੱਟੇ ਪਏ ਆ। ਇਹੋ ਜਿਹੇ ਮੌਕਿਆਂ ਤੇ ਠਰਮਾ ਰੱਖਣਾ ਪਵੇਗਾ। ਉੱਥੋਂ ਦੀ ਹਿਮਾਚਲ ਪ੍ਰਦੇਸ਼ ਦੀ ਰਿਪੋਰਟ ਕਹਿੰਦੀ ਆ ਕਿ ਪਿਛਲੇ ਛਿਹੱਤਰ ਸਾਲਾਂ ਦਾ ਹੜ੍ਹਾਂ ਦਾ ਤੇ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਜਿਹੜਾ ਰਿਕਾਰਡ ਆ ਇਸ ਵਾਰੀ ਉਹ ਟੁੱਟ ਗਿਆ। ਜਦੋਂ ਐਡੀ ਵੱਡੀ ਆਫਤ ਹੋਵੇ ਤੇ ਉਸ ਆਫਤ ਨਾਲ ਸਾਰਿਆਂ ਨੂੰ ਮਿਲ ਕੇ ਨਜਿੱਠਣਾ ਚਾਹੀਦਾ। ਇਹੋ ਜਿਹੇ ਮੌਕੇ ਤੇ ਸਾਡੀ Punjab ਦੀ ਵਿਧਾਨ ਸਭਾ 'ਚ ਆਪੋਜੀਸ਼ਨ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖੀ ਹੈ।
ਪ੍ਰਧਾਨ ਮੰਤਰੀ ਜੀ ਦੀ ਪਾਰਟੀ ਦੇ Punjab ਦੇ ਪ੍ਰਧਾਨ ਸੁਨੀਲ ਜਾਖੜ ਤੇ ਉਹਨਾਂ ਤੋਂ ਉਹਨਾਂ ਦੇ ਸਾਥੀ ਅਸ਼ਵਨੀ ਸ਼ਰਮਾ, ਉਹਨਾਂ ਦੋਵਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀਆਂ ਲਿਖੀਆਂ ਨੇ ਕਿ ਸਾਡੀ ਮਦਦ ਕਰੋ Punjab ਦੀ। Punjab ਤੋਂ ਜਿਹੜੇ ਕਾਂਗਰਸ ਦੇ ਵੱਡੇ ਲੀਡਰ ਨੇ ਤੇ ਰਾਜਸਥਾਨ ਦੇ ਵਿੱਚ ਕਾਂਗਰਸ ਦੇ ਇੰਚਾਰਜ ਆ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ, ਉਹਨਾਂ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਆ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ ਕਿ ਨਰਿੰਦਰ ਮੋਦੀ ਜੀ ਸਾਡੀ ਮਦਦ ਕਰੋ, Punjab ਮੁਸ਼ਕਲ 'ਚ ਹੈ। ਇਹਨਾਂ ਸਾਰਿਆਂ ਤੋਂ ਇਲਾਵਾ ਸਾਡੇ Punjab ਦੇ ਮੁੱਖ ਮੰਤਰੀ ਨੇ ਆਪਣਾ ਫਰਜ਼ ਸਮਝਦਿਆਂ ਇੱਕ ਚਿੱਠੀ ਲਿਖੀ ਹੈ ਔਰ ਉਹਨਾਂ ਨੇ ਆਖਿਆ ਇਹ ਕਿ ਪਹਿਲੀ ਕਿ ਤੁਹਾਨੂੰ ਇਹ ਪਤਾ ਹੈ ਕਿ Punjab 'ਚ ਹਾਲਾਤ ਕੀ ਨੇ, ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਪੰਜਾਹ ਹਜ਼ਾਰ ਰੁਪਏ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦੇਣ 'ਚ ਸਾਡੀ ਮਦਦ ਕਰੋ। ਉਹਨਾਂ ਨੇ ਨਾਲ ਇਹ ਵੀ ਆਖਿਆ ਕਿ ਜੀ ਐਸ ਟੀ 'ਚੋਂ ਜਿਹੜਾ ਸਾਡਾ ਬਣਦਾ ਸ਼ੇਅਰ ਆ ਸਾਨੂੰ ਦਿੱਤਾ ਨਹੀਂ ਜਾ ਰਿਹਾ, ਸੱਠ ਹਜ਼ਾਰ ਕਰੋੜ ਰੁਪਈਆ ਮਿਹਰਬਾਨੀ ਕਰੋ, ਇਹੋ ਜਿਹੇ ਮੌਕੇ 'ਤੇ ਨਹੀਂ ਰੋਕੀ ਜਾਂਦਾ, ਉਹ ਸਾਨੂੰ ਦੇ ਦਿਓ। ਇਹ ਉਹਨਾਂ ਲਿਖ ਕੇ ਚਿੱਠੀ ਠੀਕ ਕੀਤਾ। ਕੇਂਦਰ ਸਰਕਾਰ ਕੀ ਕਰਦੀ ਮੈਨੂੰ ਪਤਾ ਨਹੀਂ। ਆਮ ਤੌਰ 'ਤੇ ਉੱਥੇ ਹੁੰਦਾ ਕਿ ਖਜ਼ਾਨਾ ਇੰਨਾ ਭਾਰ ਨਹੀਂ ਝੱਲ ਸਕਦਾ। ਅੱਜ ਦੁਪਹਿਰੇ ਖਬਰ ਆਈ ਹੈ ਕਿ ਸਾਡਾ ਜਿਹੜਾ ਜੀ ਐਸ ਟੀ ਹੈ ਇਹਦੇ ਰਾਹੀਂ ਟੈਕਸਾਂ ਦੀ ਕਮਾਈ ਪਿਛਲੇ ਅਗਸਤ ਮਹੀਨੇ ਦੀ, ਇੱਕੋ ਮਹੀਨੇ ਦੀ ਰਿਕਾਰਡ ਤੋੜ ਕਮਾਈ ਹੈ ਇੱਕ ਲੱਖ ਛਿਆਸੀ ਹਜ਼ਾਰ ਕਰੋੜ ਰੁਪਈਆ ਕੇਂਦਰ ਸਰਕਾਰ ਨੇ ਇਹ 'ਚੋਂ ਕਮਾਇਆ। ਅੱਜ ਹੀ ਇਹ ਰਿਪੋਰਟ ਆਈ ਹੈ ਕਿ ਪਤਾ ਨਹੀਂ ਕਿੰਨੇ ਲੱਖ ਕਰੋੜ ਰੁਪਈਆ ਇਹੋ ਜਿਹਾ ਜਿਹੜਾ ਪਿਛਲੇ ਤੀਹ ਤੀਹ ਚਾਲੀ ਚਾਲੀ ਸਾਲਾਂ ਤੋਂ ਲੋਕਾਂ ਨੇ ਫਿਕਸ ਡਿਪਾਜ਼ਿਟ ਕਰਾਏ, ਸਰਕਾਰੀ ਕੰਪਨੀਆਂ ਦੇ ਸ਼ੇਅਰ ਲਏ, ਸਰਕਾਰ ਕੋਲ ਪਿਆ, ਅਣਵਰਤਿਆ ਪਿਆ, ਉਹ ਲੋਕ ਮੰਗਦੇ ਨਹੀਂ, ਉਹਨਾਂ ਦਾ ਪਤਾ ਹੀ ਨਹੀਂ ਕੌਣ ਨੇ, ਉਹ ਲੋੜ ਪੈਣ 'ਤੇ ਵਰਤਿਆ ਜਾ ਸਕਦਾ। ਕੇਂਦਰ ਸਰਕਾਰ ਕੋਲ ਪੈਸੇ ਦੀ ਘਾਟ ਨਹੀਂ, ਜਿਹੜੀ ਕਰਨ ਦੀ ਇੱਛਾ, ਲੈਕ ਆਫ will ਲੋਕੀ ਦੱਸਦੇ ਆ ਕਿ ਉੱਥੇ ਕੰਮ ਕਰਨ ਦੀ ਇੱਛਾ ਦੀ ਘਾਟ ਆ। ਮੈਂ ਸਮਝਦਾ ਇਹੋ ਜਿਹੇ ਮੌਕੇ 'ਤੇ ਉਹ ਘਾਟ ਨਹੀਂ ਆਉਣੀ ਚਾਹੀਦੀ। ਇੱਕ ਬੇਨਤੀ ਮੈਂ ਕਰੂੰਗਾ, ਇਹੋ ਜਿਹੇ ਮੌਕਿਆਂ 'ਤੇ ਰਾਜਨੀਤੀ ਛੱਡ ਦੇਣੀ ਚਾਹੀਦੀ ਹੈ। ਹਾਂ, ਜਿਨ੍ਹਾਂ ਨੇ ਚਿੱਠੀਆਂ ਲਿਖੀਆਂ ਉਹਨਾਂ ਵਿੱਚ ਸੁਖਬੀਰ ਸਿੰਘ ਬਾਦਲ ਵੀ ਆ, ਮੈਂ ਪਹਿਲਾਂ ਭੁੱਲ ਗਿਆ ਸੀ, ਅਕਾਲੀ ਦਲ ਦੇ ਪ੍ਰਧਾਨ। ਮੈਨੂੰ ਇਹ ਪਤਾ ਲੱਗਾ ਕਿ ਦੂਸਰੇ ਅਕਾਲੀ ਦਲ ਵਾਲਿਆਂ ਨੇ ਵੀ ਲਿਖੀ ਆ, ਉਹ ਆਪਣੀ ਥਾਂ। ਜਿਹੜੀ ਰਾਜਨੀਤੀ ਕੀਤੀ ਜਾ ਰਹੀ ਹੈ, ਰਵਨੀਤ ਸਿੰਘ ਬਿੱਟੂ ਕਰੇ ਜਾਂ ਕੋਈ ਹੋਰ ਕਰੇ, ਆਹ ਮੌਕੇ ਠੀਕ ਨਹੀਂ ਹੈ। ਉਹ ਕਹਿੰਦੇ ਆ ਕਿ Punjab ਦੀ ਸਰਕਾਰ ਨੇ ਕੀਤਾ ਕੱਖ ਨਹੀਂ। ਇਹੀ ਗੱਲ ਗੁਆਂਢ ਦੇ ਰਾਜ ਵਿੱਚ ਹਰਿਆਣੇ 'ਚ ਤੁਹਾਡੀ ਸਰਕਾਰ ਬਾਰੇ ਵੀ ਲੋਕ ਕਹਿੰਦੇ ਆ ਕੀਤਾ ਕੱਖ ਨਹੀਂ ਤਾਂ ਹੜ੍ਹ ਗਏ। ਇਹੋ ਗੱਲ ਹਿਮਾਚਲ ਪ੍ਰਦੇਸ਼ ਦੇ ਵਿੱਚ ਲੋਕੀ ਕਾਂਗਰਸ ਦੀ ਸਰਕਾਰ ਵਾਸਤੇ ਵੀ ਕਹਿੰਦੇ ਆ। ਇਹ ਗੱਲ ਆਮ ਲੋਕਾਂ ਨੂੰ ਪੁੱਛੋ ਤੇ ਉਹ ਸਾਰੀਆਂ ਸਰਕਾਰਾਂ ਬਾਰੇ ਕਹਿੰਦੇ ਆ, ਪਰ ਪ੍ਰਧਾਨ ਮੰਤਰੀ ਜੀ ਕੀ ਕਹਿੰਦੇ ਆ? ਉਹਨਾਂ ਨੇ ਅੱਜ ਇੱਕ ਬਿਆਨ ਦਿੱਤਾ, ਅੱਜ ਦੇ ਅਖਬਾਰਾਂ 'ਚ ਛਪ ਚੁੱਕਾ। ਉਹ ਕਹਿੰਦੇ ਕੁਦਰਤ ਸਾਡੀ ਪ੍ਰੀਖਿਆ ਲੈ ਰਹੀ ਹੈ। ਜੇ ਕੁਦਰਤ ਪ੍ਰੀਖਿਆ ਹੀ ਲੈ ਰਹੀ ਹੈ ਤੇ ਫਿਰ ਲੋਕਾਂ ਨੂੰ ਤਾਂ ਤੁਸੀਂ ਆਖੋਗੇ ਕਿ ਸਿਦਕ ਨਾਲ, ਸਬਰ ਨਾਲ, ਹਲੀਮੀ ਨਾਲ, ਠਰਮੇ ਨਾਲ ਇਸ ਪ੍ਰੀਖਿਆ ਦਾ ਸਾਹਮਣਾ ਕਰੋ। ਪਰ ਉਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਜੀ ਨੂੰ ਆਪਣੀ ਪਾਰਟੀ ਦੇ ਲੀਡਰਾਂ ਨੂੰ ਕਹਿਣਾ ਚਾਹੀਦਾ, ਔਰ ਇਕੱਲੇ ਆਪਣੀ ਪਾਰਟੀ ਦੇ ਲੀਡਰਾਂ ਨੂੰ ਨਹੀਂ, ਭਾਜਪਾ ਦੇ ਨਾਲ ਕਾਂਗਰਸ, ਆਮ ਆਦਮੀ ਪਾਰਟੀ, ਅਕਾਲੀ ਦਲ, ਹਰ ਪਾਰਟੀ ਦੇ ਲੀਡਰ ਨੂੰ ਕਹਿਣਾ ਚਾਹੀਦਾ ਕਿ ਇਹੋ ਜਿਹੇ ਸੰਕਟ ਦੇ ਸਮਿਆਂ 'ਚ ਰਾਜਨੀਤੀ ਛੱਡ ਦੇਣੀ ਚਾਹੀਦੀ ਹੈ। ਲੋਕੀ ਮੁਸ਼ਕਲ ਵਿੱਚ ਨੇ, ਇਸ ਮੁਸ਼ਕਲ ਦੇ ਮੌਕੇ ਜਿਹੜਾ ਵੀ ਰਾਜਨੀਤੀ ਕਰਦਾ, ਤੁਹਾਡੀ ਇੱਕ ਇੱਕ ਗੱਲ ਉਹਨਾਂ ਲੋਕਾਂ ਦੇ ਜ਼ਖਮਾਂ ਤੇ ਲੂਣ ਵਾਂਗ ਧੂੜੀ ਜਾ ਰਹੀ ਹੈ। ਇਹ ਗੱਲਾਂ ਨਾ ਕਰੋ। ਬਿਹਤਰ ਇਹ ਆ ਕਿ ਇਹਨਾਂ ਮੌਕਿਆਂ ਦੇ ਉੱਤੇ ਅਸੀਂ ਸਾਰੇ ਜਾਣੇ ਰਲ ਕੇ ਰਹੀਏ। ਬਾਬੇ ਕਹਿੰਦੇ ਹੁੰਦੇ ਸੀ, ਜਦੋਂ ਹਨੇਰੀਆਂ ਆਉਂਦੀਆਂ, ਪੰਜ ਪੰਜ ਸੌ ਸਾਲ ਪੁਰਾਣੇ ਬੁੱਢੇ ਰੁੱਖ ਵੱਡੇ, ਜਿਨ੍ਹਾਂ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਪਤਾਲ ਤੱਕ ਗਈਆਂ, ਉਹਨਾਂ ਨੂੰ ਹਨੇਰੀਆਂ ਪੁੱਟ ਕੇ ਸੁੱਟ ਦਿੰਦੀਆਂ, ਪਰ ਬਚੇ ਕੌਣ ਰਹਿੰਦੇ ਆ? ਉਹ ਛੋਟੇ-ਮੋਟੇ ਰੁੱਖ ਵੀ ਬਚੇ ਰਹਿੰਦੇ ਜਿਹੜੇ ਇੱਕ ਦੂਜੇ 'ਚ ਫਸੇ ਆ। ਜਿਹੜੇ ਲੋਕ ਹਨੇਰੀਆਂ ਦੇ ਵਕਤ, ਸੰਕਟ ਦੇ ਵਕਤ ਇੱਕ ਦੂਸਰੇ ਨਾਲ ਕੜੰਗੜੀਆਂ ਪਾ ਦਿੰਦੇ ਆ, ਇੱਕ ਦੂਸਰੇ ਦੀ ਬਾਂਹ ਫੜਦੇ ਆ। ਪਿੰਡ ਦੇ ਵਿੱਚ ਪਾਣੀ ਆਣ ਵੜੇ ਤੇ ਉਸ ਪਾਣੀ ਵੜੇ ਤੋਂ ਆਉਂਦੇ ਨੂੰ ਰੋਕਣ ਵਾਸਤੇ, ਨਹਿਰ ਨੂੰ ਬੰਨ੍ਹ ਲਾਉਣ ਵਾਸਤੇ ਇਕੱਲੇ ਕਾਂਗਰਸੀਆਂ ਨਹੀਂ ਜਾਣਾ, ਇਕੱਲੇ ਅਕਾਲੀਆਂ ਨਹੀਂ ਜਾਣਾ, ਇਕੱਲੇ ਆਪ ਪਾਰਟੀਆਂ ਨਹੀਂ ਜਾਣਾ, ਇਕੱਲੇ ਭਾਜਪਾ ਵਾਲਾ ਨਹੀਂ ਜਾਣਾ। ਜੇ ਉੱਥੇ ਕੋਈ ਕਮਿਊਨਿਸਟ ਆਇਆ ਹੋਇਆ ਉਹਨੂੰ ਵੀ ਜਾਣਾ ਪਊ, ਜੇ ਕੋਈ ਉੱਥੇ ਖਾਲਿਸਤਾਨੀ ਹੋਏ ਉਹ ਵੀ ਉੱਥੇ ਜਾਣਗੇ। ਉਹਨਾਂ ਸਾਰਿਆਂ ਨੂੰ ਪਿੰਡ ਬਚਾਉਣ ਵਾਸਤੇ ਇਕੱਠੇ ਹੋ ਕੇ ਇੱਕ ਦੂਜੇ ਨਾਲ ਖਲੋ ਕੇ ਆਪਣੇ ਰਾਜਨੀਤਿਕ ਮਤਭੇਦ ਛੱਡ ਕੇ ਜਾਣਾ ਪਊਗਾ। ਜੇ ਅਸੀਂ ਇਹੋ ਜਿਹੇ ਮੌਕਿਆਂ 'ਤੇ ਵੀ ਰਾਜਨੀਤੀ ਕਰਦੇ ਹਾਂ ਤਾਂ ਉਹ ਚੰਗਾ ਨਹੀਂ। ਮੈਂ ਬੇਨਤੀ ਕਰੂੰਗਾ ਕਿ ਆਹ ਮੌਕਾ ਰਾਜਨੀਤੀ ਦਾ ਨਹੀਂ, ਰਾਜਨੀਤੀ ਛੱਡੋ, ਆਓ ਰਲ ਮਿਲ ਕੇ ਉਹ ਜਿਹੜੇ ਲੋਕ ਇਸ ਵੇਲੇ ਪਾਣੀ 'ਚ ਫਸੇ ਆ, ਤੁਹਾਡੇ ਮੂੰਹ ਵੱਲ ਝਾਕਦੇ ਆ, ਉਹਨਾਂ ਨੇ ਕੱਲ੍ਹ ਨੂੰ ਸਰਦੀਆਂ ਕਿੱਦਾਂ ਕੱਟਣੀਆਂ, ਉਹਨਾਂ ਸਰਦੀਆਂ ਤੋਂ ਪਹਿਲਾਂ ਜੋ ਸਰਦਾ ਬਣਦਾ ਉਹ ਉਹਨਾਂ ਤੱਕ ਪਹੁੰਚਾਉਣ ਵਾਸਤੇ ਆਓ ਰਲ ਮਿਲ ਕੇ ਅਸੀਂ ਜਿੰਨੀ ਕੁ ਜੋਗੇ ਹੈਗੇ ਹਾਂ ਕੁਝ ਕਰਨ ਦਾ ਯਤਨ ਕਰੀਏ ਜੇ ਕਰ ਸਕਦੇ ਹਾਂ। ਇੰਨੀਆਂ ਕੁ ਗੱਲਾਂ ਨਾਲ ਮੈਂ ਆਸ ਰੱਖਦਾ ਕਿ ਇਹਨਾਂ ਬੇਨਤੀਆਂ ਨੂੰ ਤੁਸੀਂ ਪ੍ਰਵਾਨ ਕਰੋਗੇ। ਆਪਾਂ ਰਲ ਮਿਲ ਕੇ ਇਸ ਸੰਕਟ ਤੋਂ ਪਾਰ ਲੰਘਣ ਦਾ ਯਤਨ ਕਰਾਂਗੇ। ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ, ਤੇ ਜਿਹੜੀਆਂ ਸਾਡੀਆਂ ਟੀਮਾਂ ਇਸ ਵੇਲੇ ਪਾਣੀ ਦੇ ਵਿੱਚ ਲੋਕਾਂ ਦੇ ਵਿੱਚ ਲੋਕ ਬਣ ਕੇ ਖਲੋਤੀਆਂ ਨੇ, ਉਹਨਾਂ ਦੇ ਵਿੱਚ ਉਚੇਚੇ ਤੌਰ ਤੇ ਧੰਨਵਾਦ। ਬਹੁਤ ਬਹੁਤ ਮਿਹਰਬਾਨੀ। ਦੇਖਦੇ ਰਹੋ ਟੀਵੀ ਪ੍ਰਾਈਮ ਏਸ਼ੀਆ, ਤੁਹਾਡਾ ਆਪਣਾ, ਤੁਹਾਡੇ ਲਈ।